ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਾਹਿ ਪਿਆਰੀ ਸਾਧ ਸੰਗਤ ਜੀ, ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਅਸੀਂ ਗੱਲ ਕਰਾਂਗੇ ਕਿ ਕਈ ਸੰਗਤਾਂ ਕਹਿੰਦੀਆਂ ਨੇ ਕਿ ਸਾਡੀ ਤਾਂ ਰੱਬ ਸੁਣਦਾ ਹੀ ਨਹੀਂ, ਸਾਡੀ ਤਾਂ ਅਰਦਾਸ ਰੱਬ ਸੁਣਦਾ ਹੀ ਨਹੀਂ। ਪਰ ਸਾਧ ਸੰਗਤ ਜੀ, ਇੱਦਾਂ ਨਹੀਂ ਸੋਚਣਾ ਚਾਹੀਦਾ। ਰੱਬ ਸਭਨਾਂ ਦੇ ਸੰਗ ਹੈ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਨਾਲ ਸਭਨਾਂ ਦੇ ਕਾਰਜ ਰਾਸ ਆਉਂਦੇ ਨੇ, ਸਭਨਾਂ ਦੇ ਕਾਰਜ ਪੂਰੇ ਹੁੰਦੇ ਨੇ। ਸ਼ਰਧਾ ਹੋਣੀ ਚਾਹੀਦੀ ਹੈ, ਮਨ ਵਿੱਚ ਵਿਸ਼ਵਾਸ ਹੋਣਾ ਚਾਹੀਦਾ ਹੈ, ਬਾਬਾ ਦੀਪ ਸਿੰਘ ਜੀ ਤੁਹਾਡੇ ਆਪ ਕਾਰਜ ਸਫਲ ਕਰਦੇ ਨੇ। ਸੰਗਤ ਜੀ, ਵਿਸ਼ਵਾਸ ਕਰਿਓ, ਜਦੋਂ ਤੱਕ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਨਾ ਹੋਵੇ, ਉਹਨਾਂ ਦੀ ਕੋਈ ਵਡਿਆਈ ਵੀ ਨਹੀਂ ਕਰ ਸਕਦਾ। ਦਾ ਸ਼ੁਕਰਾਨਾ ਕਰਿਆ ਕਰੋ ਕਿ ਉਹਨਾਂ ਨੇ ਸਾਨੂੰ ਨਾਮ ਜਪਣ ਦੀ ਆਗਿਆ ਬਖਸ਼ੀ ਹੈ, ਆਪਣਾ ਨਾਮ ਜਪਾਇਆ ਏ। ਵੀ ਨਿਰਾਸ਼ਾ ਨਾ ਮੰਨੋ ਕਿ ਸਾਡਾ ਕੁਛ ਨਹੀਂ ਬਣਦਾ, ਸਾਡੇ ਕਾਰਜ ਸਫਲ ਨਹੀਂ ਹੁੰਦੇ। ਧੰਨ ਧੰਨ ਬਾਬਾ ਦੀਪ ਸਿੰਘ ਜੀ 'ਤੇ ਭਰੋਸਾ ਰੱਖੋ, ਤੁਹਾਡੇ ਕਾਰਜ ਆਪ ਸਫਲ ਕਰਨਗੇ। ਆਪਣੀ ਜ਼ੁਬਾਨ ਤੋਂ ਅਸੀਂ ਇੰਨਾ ਹੀ ਕਹਿੰਦੇ ਹਾਂ, ਧੰਨ ਧੰਨ ਬਾਬਾ ਦੀਪ ਸਿੰਘ ਜੀ ਮਿਹਰ ਕਰਿਓ, ਧੰਨ ਧੰਨ ਬਾਬਾ ਦੀਪ ਸਿੰਘ ਜੀ ਮਿਹਰ ਕਰਿਓ। ਇਹ ਵੀ ਅਸੀਂ ਸਤਿਗੁਰਾਂ ਤੋਂ ਬਲਿਹਾਰੇ ਜਾਂਦੇ ਹਾਂ। ਵਿੱਚ ਐਡੀ ਤਕੜੀ ਮੋਹਰ ਲਾਈ ਸਤਿਗੁਰਾਂ ਨੇ। ਤੂੰ ਆਪਣੀ ਜ਼ੁਬਾਨ ਦੇ ਨਾਲ ਨਾਮ ਜਪਣ ਵਾਲੇ ਨੂੰ ਧੰਨ ਕਹਿ। ਜਦੋਂ ਤੂੰ ਨਾਮ ਜਪਣ ਵਾਲੇ ਨੂੰ ਧੰਨ ਕਹੇਗਾ, ਮੇਰੇ ਬਾਬਾ ਦੀਪ ਸਿੰਘ ਜੀ ਨੂੰ ਧੰਨ ਕਹੇਗਾ, ਤਾਂ ਤੇਰੇ ਨੇੜੇ ਜੰਮ ਨਹੀਂ ਆ ਸਕਦੇ। ਬੋਲੋ ਵਾਹਿਗੁਰੂ। ਸਾਧ ਸੰਗਤ ਜੀ, ਸੱਚੀ ਗੱਲ ਹੈ, ਸਾਹ ਵੀ ਮੇਰੇ ਵਾਹਿਗੁਰੂ ਦੀ ਕਿਰਪਾ ਨਾਲ ਚੱਲਦੇ ਨੇ। ਅਸੀਂ ਆਪਣੇ ਵਾਹਿਗੁਰੂ ਦੀ ਵਡਿਆਈ ਕਰਦੇ ਹਾਂ ਤਾਂ ਉਹ ਵੀ ਉਹਨਾਂ ਦੀ ਕਿਰਪਾ ਨਾਲ ਹੀ ਕਰਦੇ ਹਾਂ। ਵੀ ਮੇਰਾ ਵਾਹਿਗੁਰੂ ਕਿਰਪਾ ਕਰਦਾ ਏ ਤਾਂ ਅਸੀਂ ਉਹਨਾਂ ਦਾ ਨਾਮ ਜਪਦੇ ਹਾਂ। ਮੇਰੇ ਵਾਹਿਗੁਰੂ ਦੀ ਕਿਰਪਾ ਬਿਨਾਂ ਤਾਂ ਅਸੀਂ ਵਡਿਆਈ ਵੀ ਨਹੀਂ ਕਰ ਸਕਦੇ। ਸਭ ਵਾਹਿਗੁਰੂ ਦੀ ਕਿਰਪਾ ਨਾਲ ਹੀ ਹੁੰਦਾ ਹੈ। ਕੇ ਆਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਵਾਹਿਗੁਰੂ।